ਫਿਰ ਇਹੋ ਜਿਹੀਆਂ ਗੱਲਾਂ ਮੋਦੀ ਸਾਹਿਬ ਕਰਦੇ ਆ, ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗੀ ਜਾਂਦੇ ਆ, ਜਿਹੜਾ ਕਿ ਇਹ ਮੁਲਕ ਧਰਮ ਨਿਰਪੱਖ ਮੁਲਕ ਹੈ ਤੇ ਧਰਮ ਦੇ ਉੱਤੇ ਆਪਾਂ ਵੋਟ ਨਹੀਂ ਮੰਗ ਸਕਦੇ। ਤੇ ਇਲੈਕਸ਼ਨ ਕਮਿਸ਼ਨ ਅਜੇ ਚੁੱਪ ਕੀਤਾ ਬੈਠਾ ਹੈ ਕਿ ਕੋਈ ਵੀ ਐਕਸ਼ਨ ਮੋਦੀ ਸਾਹਿਬ ਦੇ ਖਿਲਾਫ ਨਹੀਂ ਲੈ ਰਿਹਾ।
ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ, ਉਹਦੇ ਤੇ ਕੋਈ ਇਫੈਕਟ ਪਊਗਾ ਪੰਜਾਬ ਦੀਆਂ ਵੋਟਾਂ 'ਤੇ?
ਮੈਂ ਕਹਿੰਦਾ ਕਿ ਇਹ ਕੇਜਰੀਵਾਲ ਸਾਹਿਬ ਨੂੰ ਜਿਹੜੀ ਜ਼ਮਾਨਤ ਦਿੱਤੀ ਹੈ, ਠੀਕ ਦਿੱਤੀ ਗਈ ਹੈ, ਦੇਣੀ ਚਾਹੀਦੀ ਸੀ, ਪਰ ਸੁਪਰੀਮ ਕੋਰਟ ਉਹਨਾਂ ਦੇ ਉੱਤੇ ਕੋਈ ਕੰਡੀਸ਼ਨ ਨਹੀਂ ਲਾ ਸਕਦੀ, ਕਿਉਂ ਕਰਕੇ ਉਹਨਾਂ ਨੂੰ ਕੈਦ ਨਹੀਂ ਹੋਈ। ਸੁਪਰੀਮ ਕੋਰਟ ਨੇ ਕਿਹਾ ਕਿ ਇਹ ਕੋਈ ਆਰਡਰ ਨਹੀਂ ਦੇ ਸਕਦੇ, ਕੋਈ ਲਿਖਤ ਪੜ੍ਹਤ ਪੜਤਾ ਉਹ ਫਾਈਲ ਨਹੀਂ ਦੇਖ ਸਕਦੇ। ਇਹ ਬਿਲਕੁਲ ਗਲਤ ਆਰਡਰ ਹੈ ਸੁਪਰੀਮ ਕੋਰਟ ਦਾ, ਕਿਉਂ ਕਰਕੇ ਉਹਨਾਂ ਨੂੰ ਸਜ਼ਾ ਨਹੀਂ ਹੋਈ ਤੇ ਉਹ ਸਿਰਫ ਬੇਲ ਦੇ ਉੱਤੇ ਆਏ ਹੈ। ਜਿੰਨਾ ਚਿਰ ਬੰਦਾ ਅਦਾਲਤ ਤੋਂ ਸਜ਼ਾ ਯਾਫਤਾ ਨਾ ਹੋਏ, ਉਨਾ ਚਿਰ ਉਹਨੂੰ ਸਮਝਿਆ ਜਾਂਦਾ ਹੈ ਕਿ ਉਹ ਬੇਗੁਨਾਹ ਹੈਗਾ ਤੇ ਆਪਣਾ ਕੰਮ ਕਰ ਸਕਦਾ ਹੈ। ਤੇ ਕੇਜਰੀਵਾਲ ਸਾਹਿਬ ਨੂੰ ਜਿਹੜਾ ਹਟਾਤਾ ਆਪਣੇ ਚੀਫ ਮਿਨਿਸਟਰ ਦੇ ਕੰਮ ਤੋਂ, ਮੈਂ ਉਹਦੀ ਪੁਸ਼ਟੀ ਨਹੀਂ ਕਰ ਸਕਦਾ, ਕਿਉਂ ਕਰਕੇ ਅਸੀਂ ਡੈਮੋਕ੍ਰੈਟਿਕ ਤੇ ਜਮਹੂਰੀਅਤ ਪਸੰਦ ਲੋਕ ਹੈ, ਸੰਵਿਧਾਨ ਦੇ ਵਿੱਚ ਰਹਿੰਦੇ ਹੈ, ਕਾਨੂੰਨ ਦੇ ਵਿੱਚ ਰਹਿੰਦੇ ਹੈ ਤੇ ਸੁਪਰੀਮ ਕੋਰਟ ਨੇ ਇਹ ਫੈਸਲਾ ਬਹੁਤ ਗਲਤ ਕੀਤਾ।
ਮਾਨ ਸਾਹਿਬ, ਸੰਗਰੂਰ ਤੋਂ ਜਿੱਤ ਪ੍ਰਾਪਤ ਕਰਦੇ ਹੋ, ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਹੋ, ਐਨਡੀਏ ਦਾ ਹਿੱਸਾ ਬਣੋਗੇ ਜਾਂ ਇੰਡੀਆ ਦਾ ਹਿੱਸਾ ਬਣੋਗੇ ਜਾਂ ਫਿਰ 1.25 ਲੱਖ ਰਹੋਗੇ ਸਰ?
ਹਾਂਜੀ। ਜਿਵੇਂ ਮੈਨੂੰ ਸੂਟ ਕਰੂਗਾ, ਮੇਰੇ ਹਲਕੇ ਦੇ ਲਈ ਜਿਹੜੀ ਚੀਜ਼ ਚੰਗੀ ਲੱਗੂਗੀ ਮੈਨੂੰ ਤੇ ਪੰਜਾਬ ਦੇ ਲਈ ਚੰਗੀ ਲੱਗੂਗੀ, ਉਹ ਮੈਂ ਕੰਮ ਕਰੂੰਗਾ। ਫਿਰ ਇਹੋ ਜਿਹੀਆਂ ਗੱਲਾਂ ਮੋਦੀ ਸਾਹਿਬ ਕਰਦੇ ਆ, ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗੀ ਜਾਂਦੇ ਆ, ਜਿਹੜਾ ਕਿ ਇਹ ਮੁਲਕ ਧਰਮ ਨਿਰਪੱਖ ਮੁਲਕ ਹੈ ਤੇ ਧਰਮ ਦੇ ਉੱਤੇ ਆਪਾਂ ਵੋਟ ਨਹੀਂ ਮੰਗ ਸਕਦੇ। ਤੇ ਇਲੈਕਸ਼ਨ ਕਮਿਸ਼ਨ ਅਜੇ ਚੁੱਪ ਕੀਤਾ ਬੈਠਾ ਹੈ ਕਿ ਕੋਈ ਵੀ ਐਕਸ਼ਨ ਮੋਦੀ ਸਾਹਿਬ ਦੇ ਖਿਲਾਫ ਨਹੀਂ ਲੈ ਰਿਹਾ।
ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ, ਉਹਦੇ ਤੇ ਕੋਈ ਇਫੈਕਟ ਪਊਗਾ ਪੰਜਾਬ ਦੀਆਂ ਵੋਟਾਂ 'ਤੇ?
ਮੈਂ ਕਹਿੰਦਾ ਕਿ ਇਹ ਕੇਜਰੀਵਾਲ ਸਾਹਿਬ ਨੂੰ ਜਿਹੜੀ ਜ਼ਮਾਨਤ ਦਿੱਤੀ ਹੈ, ਠੀਕ ਦਿੱਤੀ ਗਈ ਹੈ, ਦੇਣੀ ਚਾਹੀਦੀ ਸੀ, ਪਰ ਸੁਪਰੀਮ ਕੋਰਟ ਉਹਨਾਂ ਦੇ ਉੱਤੇ ਕੋਈ ਕੰਡੀਸ਼ਨ ਨਹੀਂ ਲਾ ਸਕਦੀ, ਕਿਉਂ ਕਰਕੇ ਉਹਨਾਂ ਨੂੰ ਕੈਦ ਨਹੀਂ ਹੋਈ। ਸੁਪਰੀਮ ਕੋਰਟ ਨੇ ਕਿਹਾ ਕਿ ਇਹ ਕੋਈ ਆਰਡਰ ਨਹੀਂ ਦੇ ਸਕਦੇ, ਕੋਈ ਲਿਖਤ ਪੜ੍ਹਤ ਪੜਤਾ ਉਹ ਫਾਈਲ ਨਹੀਂ ਦੇਖ ਸਕਦੇ। ਇਹ ਬਿਲਕੁਲ ਗਲਤ ਆਰਡਰ ਹੈ ਸੁਪਰੀਮ ਕੋਰਟ ਦਾ, ਕਿਉਂ ਕਰਕੇ ਉਹਨਾਂ ਨੂੰ ਸਜ਼ਾ ਨਹੀਂ ਹੋਈ ਤੇ ਉਹ ਸਿਰਫ ਬੇਲ ਦੇ ਉੱਤੇ ਆਏ ਹੈ। ਜਿੰਨਾ ਚਿਰ ਬੰਦਾ ਅਦਾਲਤ ਤੋਂ ਸਜ਼ਾ ਯਾਫਤਾ ਨਾ ਹੋਏ, ਉਨਾ ਚਿਰ ਉਹਨੂੰ ਸਮਝਿਆ ਜਾਂਦਾ ਹੈ ਕਿ ਉਹ ਬੇਗੁਨਾਹ ਹੈਗਾ ਤੇ ਆਪਣਾ ਕੰਮ ਕਰ ਸਕਦਾ ਹੈ। ਤੇ ਕੇਜਰੀਵਾਲ ਸਾਹਿਬ ਨੂੰ ਜਿਹੜਾ ਹਟਾਤਾ ਆਪਣੇ ਚੀਫ ਮਿਨਿਸਟਰ ਦੇ ਕੰਮ ਤੋਂ, ਮੈਂ ਉਹਦੀ ਪੁਸ਼ਟੀ ਨਹੀਂ ਕਰ ਸਕਦਾ, ਕਿਉਂ ਕਰਕੇ ਅਸੀਂ ਡੈਮੋਕ੍ਰੈਟਿਕ ਤੇ ਜਮਹੂਰੀਅਤ ਪਸੰਦ ਲੋਕ ਹੈ, ਸੰਵਿਧਾਨ ਦੇ ਵਿੱਚ ਰਹਿੰਦੇ ਹੈ, ਕਾਨੂੰਨ ਦੇ ਵਿੱਚ ਰਹਿੰਦੇ ਹੈ ਤੇ ਸੁਪਰੀਮ ਕੋਰਟ ਨੇ ਇਹ ਫੈਸਲਾ ਬਹੁਤ ਗਲਤ ਕੀਤਾ।
ਮਾਨ ਸਾਹਿਬ, ਸੰਗਰੂਰ ਤੋਂ ਜਿੱਤ ਪ੍ਰਾਪਤ ਕਰਦੇ ਹੋ, ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਹੋ, ਐਨਡੀਏ ਦਾ ਹਿੱਸਾ ਬਣੋਗੇ ਜਾਂ ਇੰਡੀਆ ਦਾ ਹਿੱਸਾ ਬਣੋਗੇ ਜਾਂ ਫਿਰ 1.25 ਲੱਖ ਰਹੋਗੇ ਸਰ?
ਹਾਂਜੀ। ਜਿਵੇਂ ਮੈਨੂੰ ਸੂਟ ਕਰੂਗਾ, ਮੇਰੇ ਹਲਕੇ ਦੇ ਲਈ ਜਿਹੜੀ ਚੀਜ਼ ਚੰਗੀ ਲੱਗੂਗੀ ਮੈਨੂੰ ਤੇ ਪੰਜਾਬ ਦੇ ਲਈ ਚੰਗੀ ਲੱਗੂਗੀ, ਉਹ ਮੈਂ ਕੰਮ ਕਰੂੰਗਾ।
Subscribe to One India channel and never miss an update.